ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਜਮੇਰ ਵਿੱਚ ਪੀਰਾਂ ਨਾਲ ਗੋਸ਼ਟ। ਰਾਜਪੂਤਾਨੇ ਵਿੱਚ ਅਜਮੇਰ ਇੱਕ ਕਮਿਸ਼ਨ ਹੀ ਹੈ। ਅੱਜ ਤਕੜਾ ਸ਼ਹਿਰ ਹੈ, ਪਰ ਕਦੀ ਛੋਟਾ ਜਿਹਾ ਨਗਰ ਹੁੰਦਾ ਸੀ। ਇਹ ਸ਼ਹਿਰ ਖੁਸ਼ਕ ਪਹਾੜੀਆਂ ਵਿੱਚ ਵਸਿਆ ਹੋਇਆ ਹੈ। ਸਭ ਤੋਂ ਉੱਚੀ ਪਹਾੜੀ ਉੱਤੇ ਪੀਰ ਮਈਨੁਦੀਨ ਚਿਸ਼ਤੀ ਦਾ ਰੋਜ਼ਾ ਹੈ। ਚਿਸ਼ਤੀ ਇੱਕ ਕਰਾਮਾਤੀ ਸੂਫ਼ੀ ਫ਼ਕੀਰ ਹੋਇਆ ਹੈ। ਇਸ ਖਾਨਗਾਹ ਦੇ ਆਸਰੇ ਇਸਲਾਮ ਦਾ ਬਹੁਤ ਪ੍ਰਚਾਰ ਹੋਇਆ ਹੈ। ਗੁਰੂ ਨਾਨਕ ਦੇਵ ਜੀ ਮਾਰਵਾੜ ਦੇ ਵਿੱਚ ਦੀ ਹੁੰਦੇ ਹੋਏ ਅਜਮੇਰ ਆ ਪਹੁੰਚੇ, ਇਸ ਖ਼ਿਆਲ ਨਾਲ ਕਿ ਮੁਸਲਮਾਨ ਪੀਰਾਂ ਨਾਲ ਗਿਆਨ ਚਰਚਾ ਕਰਨ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਹੁੰਚਣ ਤੋਂ ਸਾਲ ਕੁ ਪਹਿਲਾਂ ਪੀਰਾਂ ਨੇ ਅਜਮੇਰ ਦੇ ਹਿੰਦੂ ਪੁਜਾਰੀਆਂ ਨੂੰ ਮੁਸਲਮਾਨ ਬਣਾ ਲਿਆ ਸੀ। ਚਿਸ਼ਤੀ ਦੇ ਰੰਜੇ ਦੇ ਪੁਜਾਰੀ ਪੀਰ ਉਸ ਸਮੇਂ ਪੀਰ ਅਲਾਊਦੀਨ ਅਤੇ ਸ਼ਮਸਦੀਨ ਸਨ। ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਨਿਰਾਲੇ ਬਾਣੇ ਵਾਲਾ ਇੱਕ ਹਿੰਦੂ ਫ਼ਕੀਰ ਆਇਆ ਹੈ, ਉਹ ਨਾ ਹਿੰਦੂ ਧਰਮ ਨੂੰ ਮੰਨਦਾ ਹੈ ਤੇ ਨਾ ਹੀ ਇਸਲਾਮ ਨੂੰ, ਸਗੋਂ ਹੋਰ ਹੀ ਕੁਛ ਦੱਸਦਾ ਹੈ। ਉਹ ਆਖਦਾ ਹੈ ਕਿ ਉਹ ਨਾਨਕ ਹੈ, ਨਿਰੰਕਾਰ ਨੇ ਉਸ ਨੂੰ ਜਗਤ ਵਿੱਚ ਭੇਜਿਆ ਹੈ। ਪਰ ਅਲਾਊਦੀਨ ਤੇ ਸ਼ਮਸਦੀਨ ਆਪਣੇ ਚੇਲਿਆਂ ਨੂੰ ਨਾਲ ਲੈ ਕੇ ਉਸ ਅਸਥਾਨ ਤੇ ਆਏ ਜਿੱਥੇ ਦਾਤਾ ਜੀ ਬੈਠੇ ਹੋਏ ਸਨ। ਸ਼ਮਸਦੀਨ ਨੇ ਗੁਰੂ ਨਾਨਕ ਦੇਵ ਜੀ ਨੂੰ ਆਖਿਆ, "ਹੇ ਬੰਦੇ, ਤੂੰ ਕੌਣ ਹੈ? ਕਿਸ ਦੇਸ਼ ਦਾ ਰਹਿਣ ਵਾਲਾ ਹੈ? ਕੀ ਤੇਰਾ ਧਰਮ ਹੈ?" ਗੁਰੂ ਨਾਨਕ ਦੇਵ ਜੀ ਨੇ ਆਖਿਆ, "ਮੈਂ ਪੰਜਾਬ ਵਿੱਚੋਂ ਆਇਆ ਹਾਂ, ਪੰਜਾਬ ਵਿੱਚ ਮੇਰਾ ਜਨਮ ਹੋਇਆ ਹੈ। ਸਾਰਾ ਜਗਤ ਮੇਰਾ ਘਰ ਹੈ। ਖੁਦਾ ਦਾ ਬੰਦਾ ਹਾਂ, ਖੁਦਾ ਦੇ ਹੁਕਮ ਨਾਲ ਜਗਤ ਵਿੱਚ ਵਿਚਰਦਾ ਫਿਰਦਾ ਹਾਂ। ਮਨੁੱਖ ਸੇਵਾ, ਮਨੁੱਖ ਨੂੰ ਖੁਦਾਈ ਭਗਤੀ ਦਾ ਸਹੀ ਰਾਹ ਦੱਸਣਾ ਮੇਰਾ ਧਰਮ ਹੈ। ਮਨੁੱਖ ਜੋ ਸੱਚ ਬੋਲ, ਨੇਕੀ ਕਰੇ, ਧਰਮ ਦੀ ਕਿਰਤ ਕਰੇ, ਜੋ ਕਿਸੇ ਨੂੰ ਧੋਖਾ ਨਾ ਦੇਵੇ, ਉਹ ਮੇਰਾ ਧਰਮ ਭਾਈ ਹੈ।" ਪੀਰ ਅਲਾਊਦੀਨ: ਬੰਦਾ ਤਾਂ ਚੰਗਾ ਪ੍ਰਤੀਤ ਹੁੰਦਾ ਹੈ। ਇਸ ਦਾ ਧਰਮ ਵੀ ਇਸਲਾਮ ਨਾਲ ਮਿਲਦਾ-ਜੁਲਦਾ ਹੈ। ਲਿਬਾਸ ਮੁਸਲਮਾਨ ਫ਼ਕੀਰਾਂ ਵਰਗਾ ਹੈ। ਜੇ ਇਹ ਮੁਸਲਮਾਨ ਹੋ ਜਾਵੇ ਤਾਂ ਸਾਰੇ ਹਿੰਦ ਵਿੱਚ ਇਸਲਾਮ ਦਾ ਝੰਡਾ ਝੂਲੇ। ਗੁਰੂ ਨਾਨਕ ਦੇਵ ਜੀ ਨੂੰ ਸੰਬੋਧਨ ਕਰਕੇ ਪੀਰ ਅਲਾਊਦੀਨ ਨੇ ਕਿਹਾ, "ਭਾਈ, ਮੈਂ ਇੱਕ ਗੱਲ ਆਖਾਂ, ਜੇ ਗੁੱਸਾ ਨਾ ਕਰੋ ਤਾਂ?" ਗੁਰੂ ਨਾਨਕ ਦੇਵ ਜੀ ਹੱਸ ਕੇ ਬੋਲੇ, "ਪੁਰਸ਼ਾ, ਅਸੀਂ ਗੁੱਸਾ ਨਹੀਂ ਕਰਦੇ, ਜੋ ਦਿਲ ਵਿੱਚ ਹੈ ਉਹ ਆਖ ਸੁਣਾ।"
ਅਲਾਉਦੀਨ ਨੇ ਕਿਹਾ, ਪੀਰ ਚਿਸ਼ਤੀ ਦਾ ਰੋਜ਼ਾ ਹੈ। ਪੀਰ ਜੀ ਕਰਾਮਾਤ ਵਾਲੇ ਫ਼ਕੀਰ ਹੋਏ ਹਨ। ਖ਼ੁਦਾ ਦੀ ਉਹਨਾਂ ਉੱਤੇ ਬਹੁਤ ਮਿਹਰ ਹੈ। ਮੈਂ ਆਖਦਾ ਹਾਂ, ਸਭ ਤੋਂ ਚੰਗਾ ਮਤ ਇਸਲਾਮ ਹੈ। ਜੇ ਆਪ ਇਸਲਾਮ ਵਿੱਚ ਆ ਜਾਵੋ ਤਾਂ ਚੰਗਾ ਹੋਵੇਗਾ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਇਸਲਾਮ ਵਿੱਚ ਆਉਣਾ, ਮੁਸਲਮਾਨ ਬਣਨਾ ਜਾਂ ਲੋਕਾਂ ਨੂੰ ਮੁਸਲਮਾਨ ਬਣਾਉਣ ਵਿੱਚ ਆਪ ਮਾਣ ਸਮਝਦੇ ਜੇ, ਪਰ ਆਪ ਤਾਂ ਤੁਸੀਂ ਮੁਸਲਮਾਨ ਨਹੀਂ। ਮੁਸਲਮਾਨ ਹੋਣਾ ਤਾਂ ਬਹੁਤ ਔਖਾ ਹੈ। ਅਲਾਉਦੀਨ ਨੇ ਹੈਰਾਨਗੀ ਨਾਲ ਗੁਰੂ ਨਾਨਕ ਦੇਵ ਜੀ ਵੱਲ ਦੇਖਿਆ ਤੇ ਕਿਹਾ, ਅਸੀਂ ਮੁਸਲਮਾਨ ਕਿਉਂ ਨਹੀਂ? ਹੋਰ ਕਿਸ ਤਰ੍ਹਾਂ ਦੇ ਮੁਸਲਮਾਨ ਹੁੰਦੇ ਹਨ? ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਜੀ ਵੱਲ ਇਸ਼ਾਰਾ ਕੀਤਾ ਤੇ ਭਾਈ ਮਰਦਾਨੇ ਜੀ ਨੇ ਰਬਾਬ ਦੀਆਂ ਤਾਰਾਂ ਉੱਤੇ ਉਂਗਲਾਂ ਰੱਖੀਆਂ। ਸ੍ਰੀ ਗੁਰੂ ਨਾਨਕ ਜੀ ਨੇ ਇਲਾਹੀ ਨਾਦ ਛੇੜਿਆ। ਮੌਲਾ ਦੇ ਰੰਗ ਵਿੱਚ ਰਤੇ ਹੋਏ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਸ਼ਬਦ ਉਚਾਰਨ ਕੀਤਾ, ਮੁਸਲਮਾਨ ਕਹਾਵਨ ਮੁਸ਼ਕਲ ਜਾਂ ਹੋਏ ਤਾਂ ਮੁਸਲਮਾਨ ਕਹਾਵੈ। ਅਵਲ ਔਲ ਦੀਨ ਕਰ ਮੀਠਾ ਮਸਕਲ ਮਾਨਾ ਮਾਲ ਮੁਸਾਵੈ। ਹੋਏ ਮੁਸਲਮ ਦੀਨ ਮੁਹਾਵੈ, ਮਰਨ ਜੀਵਨ ਕਾ ਭਰਮ ਚੁਕਾਵੈ। ਰੱਬ ਕੀ ਰਜਾਏ ਮੰਨੇ ਸਿਰ ਉੱਪਰ, ਕਰਤਾ ਮਨ ਆਪ ਗਵਾਵੈ। ਤਉ ਨਾਨਕ ਸਰਬ ਜੀਆ ਮਿਹਰ ਮਤ ਹੋਏ ਤਾਂ ਮੁਸਲਮਾਨ ਕਹਾਵੈ। ਜਿਸ ਦਾ ਅਰਥ ਹੈ, ਪੀਰੋ ਤੇ ਬਾਕੀ ਦੇ ਪੁਰਸ਼ੋ ਸੁਣੋ, ਮੁਸਲਮਾਨ ਅਖਵਾਉਣਾ ਅਤਿ ਕਠਿਨ ਹੈ। ਉਹ ਆਦਮੀ ਮੁਸਲਮਾਨ ਅਖਵਾ ਸਕਦਾ ਹੈ ਜਿਸ ਵਿੱਚ ਇਹ ਸਿਫਤਾਂ ਹੋਣ। ਸਭ ਤੋਂ ਪਹਿਲਾਂ ਔਲੀਆ, ਫ਼ਕੀਰਾਂ ਤੇ ਸੰਤਾਂ ਦੇ ਬਚਨਾਂ ਨੂੰ ਸੁਣ ਕੇ ਉਹਨਾਂ ਉੱਤੇ ਅਮਲ ਕਰੇ। ਜਪ ਤਪ ਆਦਿਕ ਸਾਧਨਾਂ ਨਾਲ ਖ਼ੁਦਾ ਨੂੰ ਮਿਲਣ ਦਾ ਯਤਨ ਕਰੇ। ਆਤਮਾ ਜੋ ਹੰਕਾਰ ਤੇ ਕਾਮ ਕ੍ਰੋਧ ਨਾਲ ਮੈਲੀ ਹੋ ਚੁੱਕੀ ਹੈ, ਉਸ ਨੂੰ ਖ਼ੁਦਾ ਦੀ ਬੰਦਗੀ ਨਾਲ ਸਾਫ਼ ਕਰੇ। ਉਹਨਾਂ ਫ਼ਕੀਰਾਂ ਤੇ ਸੰਤਾਂ ਕੋਲ ਜਾਵੇ ਜੋ ਆਪ ਤਰਨ ਯੋਗ ਹਨ ਤੇ ਹੋਰਨਾਂ ਨੂੰ ਭਵਸਾਗਰ ਪਾਰ ਕਰਕੇ ਉਸ ਸਰਬ ਸ਼ਕਤੀਵਾਨ ਖ਼ੁਦਾ ਦੀ ਦਰਗਾਹ ਵਿੱਚ ਲੈ ਜਾ ਸਕਦੇ ਹਨ। ਪਰਮਾਤਮਾ ਦੀ ਰਜ਼ਾ ਨੂੰ ਮੰਨੇ, ਇਹ ਸਮਝੇ ਜੋ ਵਾਹਿਗੁਰੂ ਕਰਦਾ ਹੈ ਉਹ ਠੀਕ ਹੀ ਕਰਦਾ ਹੈ। ਦੁੱਖ ਤੰਗੀ ਵੇਲੇ ਖ਼ੁਦਾ ਨੂੰ ਬੁਰਾ ਨਾ ਆਖੇ। ਬਿਨਾਂ ਪੱਖਪਾਤ ਦੇ ਸਾਰੇ ਪੁਰਸ਼ਾਂ, ਪੰਛੀਆਂ, ਪਸ਼ੂਆਂ ਉੱਤੇ ਦਇਆ ਕਰਨ ਵਾਲਾ ਹੋਵੇ। ਇਹ ਨਹੀਂ ਕਿ ਮੁਸਲਮਾਨ ਹੋ ਕੇ ਦੂਸਰੇ ਮੱਤਾਂ ਵਾਲੇ ਮਨੁੱਖਾਂ ਨੂੰ ਤਲਵਾਰ ਦੀ ਘਾਟ ਉਤਾਰੀ ਜਾਵੇ, ਕਿਉਂਕਿ ਸਾਰੇ ਖ਼ੁਦਾ ਦੇ ਬੰਦੇ ਹਨ। ਇੱਕ ਖ਼ੁਦਾ ਨੇ ਸਭ ਨੂੰ ਉਤਪੰਨ ਕੀਤਾ ਹੈ। ਸਾਰੇ ਜੀਵ ਹਨ। ਇਹ ਭੁਲੇਖੇ ਚਿੱਤ ਵਿੱਚੋਂ ਦੂਰ ਕਰਨ ਵਾਲਾ ਸੱਚਾ ਮੁਸਲਮਾਨ ਹੋ ਸਕਦਾ ਹੈ। ਇਹ ਸਿਫਤਾਂ ਤੁਸਾਂ ਵਿੱਚ ਨਹੀਂ। ਤੁਸੀਂ ਤਾਂ ਮੈਨੂੰ ਦੇਖ ਕੇ ਕ੍ਰੋਧਵਾਨ ਹੋ ਗਏ। ਮੁਸਲਮਾਨ ਹੋ ਕੇ ਹੋਰ ਧਰਮਾਂ ਵਾਲਿਆਂ ਨੂੰ ਘਿਰਣਤ ਨਿਗਾਹ ਨਾਲ ਦੇਖਦੇ ਜੇ, ਤਲਵਾਰ ਦੇ ਜ਼ੋਰ ਇਸਲਾਮ ਦਾ ਪ੍ਰਚਾਰ ਕਰਦੇ ਤੇ ਕਰਵਾਉਂਦੇ ਜੇ। ਇਹ ਗੱਲਾਂ ਨਹੀਂ ਹੋ ਸਕਦੀਆਂ। ਜੇ ਸ਼ਰ੍ਹਾ ਬਾਰੇ ਆਖੋ ਤਾਂ ਸੱਚੀ ਸ਼ਰ੍ਹਾ ਇਹ ਹੈ ਕਿ ਦੂਸਰਾ ਸ਼ਬਦ ਉਚਾਰਨ ਕੀਤਾ, ਮਿਹਰ ਮਸੀਤ ਸਿਦਕ ਮੁਸਲਾ ਹੱਕ ਹਲਾਲ ਕੁਰਾਨ, ਸ਼ਰਮ ਸੁੰਨਤ ਸੀਲ ਰੋਜ਼ਾ ਹੋਏ ਮੁਸਲਮਾਨ, ਕਰਣੀ ਕਾਬਾ ਸੱਚ ਪੀਰ ਕਲਮਾ ਕਰਮ ਨਿਵਾਜ਼, ਤਸਬੀਹ ਸਾ ਤਿਸ ਭਾਵਸੀ ਨਾਨਕ ਰੱਖੈ ਲਾਜ। ਜਿਸ ਦਾ ਅਰਥ ਹੈ ਕਿ ਦਇਆ ਦੀ ਮਸੀਤ ਹੋਵੇ, ਸਿਦਕ ਜਾਂ ਭਰੋਸੇ ਦਾ ਮੁਸਲਾ ਹੋਵੇ, ਹੱਕ ਦਾ ਮਾਲ ਖਾਣ ਨੂੰ ਹਲਾਲ ਸਮਝੋ, ਹੱਕ ਦੀ ਕੁਰਾਨ ਹੋਵੇ। ਸੁੰਨਤ ਕਰਾਉਣ ਦਾ ਭਾਵ ਹੈ ਸ਼ਰਮ ਤੇ ਜੱਤ ਸੱਤ ਰੱਖਣਾ, ਪਰ ਇਸਤਰੀ ਪਿੱਛੇ ਨਾ ਦੌੜੇ। ਮਿੱਠਾ ਸੁਭਾਅ ਦਾ ਰੋਜ਼ਾ ਹੋਵੇ ਤਾਂ ਭਾਈ ਮੁਸਲਮਾਨ ਅਖਵਾ ਸਕਦਾ ਹੈ। ਕਰਮ ਚੰਗੇ ਕਰੇ, ਜੇ ਕਰਮ ਚੰਗੇ ਹੋਣ ਤਾਂ ਸਮਝੋ ਮੱਕੇ ਦੀ ਯਾਤਰਾ ਹੋ ਗਈ। ਪੀਰੀ ਇਸੇ ਵਿੱਚ ਹੈ, ਖੁਦਾ ਨੂੰ ਹਾਜ਼ਰ ਨਾਜ਼ਰ ਤੇ ਸੱਚਾ ਸੁੱਚਾ ਸਮਝੇ, ਗਰੀਬਾਂ ਤੇ ਮਾੜਿਆਂ ਉੱਤੇ ਦਇਆ ਕਰੇ। ਜੇ ਇੰਨੀਆਂ ਗੱਲਾਂ ਨਹੀਂ ਕਰਦਾ, ਉਹ ਸੱਚਾ ਮੁਸਲਮਾਨ ਨਹੀਂ ਹੋ ਸਕਦਾ। ਮਾਲਾ ਤਸਬੀਹ ਇਹੋ ਹੈ ਕਿ ਸ਼ਾਂਤ ਸੁਭਾਅ ਰਹੇ, ਕਿਸੇ ਜੀਵ ਉੱਤੇ ਕ੍ਰੋਧ ਨਾ ਕਰੇ। ਇਹ ਸੱਤਿਆ ਦੇ ਉਪਦੇਸ਼ ਨੂੰ ਸੁਣ ਕੇ ਪੀਰਾਂ ਦੀ ਨਿਸ਼ਾ ਹੋ ਗਈ। ਜਿੱਤਣ ਆਏ ਆਪ ਜਿੱਤੇ ਗਏ। ਉਹਨਾਂ ਗੁਰੂ ਨਾਨਕ ਦੇਵ ਜੀ ਨੂੰ ਸਜਦਾ ਕੀਤਾ। ਕਈ ਦਿਨ ਧਾਰਮਿਕ ਵਿਚਾਰਾਂ ਹੁੰਦੀਆਂ ਰਹੀਆਂ। ਅਜਮੇਰ ਤੋਂ 8 ਕੁ ਮੀਲ ਉੱਤੇ ਪੁਸ਼ਕਰ ਰਾਜ ਦਾ ਤੀਰਥ ਹੈ। ਇਹ ਤੀਰਥ ਇੱਕ ਨਿਰਮਲ ਜਲ ਵਾਲੀ ਕਿਨਾਰੇ ਹੈ। ਇਹ ਝੀਲ 5 ਕੋਹ ਲੰਮੀ ਤੇ 1.5 ਕੋਹ ਚੌੜੀ ਹੈ। ਇਸ ਦਾ ਜਲ ਕਦੀ ਨਹੀਂ ਸੁੱਕਦਾ। ਪੁਰਾਤਨ ਗ੍ਰੰਥਾਂ ਵਿੱਚ ਲਿਖਿਆ ਹੈ ਕਿ ਇਹ ਤੀਰਥ ਧਰਤੀ ਦਾ ਨੇਤਰ ਹੈ। ਵਿਸਾਖੀ ਤੇ ਕੱਤਕ ਪੁੰਨਿਆ ਨੂੰ ਬਹੁਤ ਵੱਡਾ ਮੇਲਾ ਲੱਗਦਾ ਹੈ। ਦੂਰ ਦੂਰ ਤੋਂ ਹਜ਼ਾਰਾਂ ਲੋਕ ਯਾਤਰਾ ਕਰਨ ਵਾਸਤੇ ਆਉਂਦੇ ਤੇ ਸਰੋਵਰ ਵਿੱਚੋਂ ਇਸ਼ਨਾਨ ਕਰਦੇ ਹਨ। ਜੋਧਪੁਰ ਤੇ ਹੋਰ ਅਸਥਾਨਾਂ ਤੇ ਜੋਗੀ, ਸੰਤ, ਸਾਧੂ ਬਹੁਤ ਆਏ ਹੋਏ ਸਨ। ਗਿਆਨ ਚਰਚਾ ਹੋਈ। ਗੁਰੂ ਜੀ ਨੇ ਲੋਕਾਂ ਨੂੰ ਸੱਤਿਆ ਧਰਮ ਦਾ ਉਪਦੇਸ਼ ਦਿੱਤਾ। ਹਜ਼ਾਰਾਂ ਪ੍ਰਾਣੀਆਂ ਦੇ ਭਰਮ ਦੂਰ ਕੀਤੇ ਤੇ ਸਤਿਨਾਮ ਤੇ ਸਤਿ ਕਰਤਾਰ ਦਾ ਸਿਮਰਨ ਕਰਨ ਵਾਸਤੇ ਪ੍ਰੇਰਿਆ। ਅੱਗੇ ਆਬੂ ਪਹਾੜ ਉੱਤੇ ਚਲੇ ਗਏ। ਦੱਖਣੀ ਹਿੰਦ ਵਿੱਚ ਸੱਤਿਆ ਧਰਮ ਦਾ ਉਪਦੇਸ਼। ਤ੍ਰਿਸ਼ਨਾ ਮਾਇ ਮੋਹਿਨੀ ਸੁਤ ਬੰਧਪ ਘਰ ਨਾਰ, ਧਨ ਜੋਬਨ ਜਗ ਠੱਗਿਆ ਲਬ ਲੋਭ ਅਹੰਕਾਰ, ਮੋਹ ਠਗੌਲੀ ਹਉ ਮੋਈ ਸਾ ਵਰਤੈ ਸੰਸਾਰ। ਮਾਇਆ ਮੋਹਿਨੀ ਨੇ ਜਗਤ ਤੇ ਜੀਵਾਂ ਨੂੰ ਤ੍ਰਿਸ਼ਨਾ ਨਾਲ ਗੁਲਾਮ ਕੀਤਾ ਹੈ। ਧੀਆਂ ਪੁੱਤਰ ਤੇ ਘਰ ਦੀ ਨਾਰੀ ਨਾਲ ਹਿੱਤ ਹੈ। ਦੌਲਤ ਨੂੰ ਇਕੱਠੀ ਕਰਨ ਦੀ ਭੁੱਖ ਹੈ।
ਦੌਲਤ ਨੇ ਜਵਾਨੀ ਨੂੰ ਠੱਗ ਲਿਆ ਹੈ। ਲੋਭ ਤੇ ਹੰਕਾਰ ਵੀ ਜੀਵਾਂ ਦਾ ਪਿੱਛਾ ਨਹੀਂ ਛੱਡਦੇ। ਸਾਰਾ ਜਗਤ ਦੁਖੀ ਹੋ ਰਿਹਾ ਹੈ। ਪੰਜੇ ਠੱਗ ਤੰਗ ਕਰ ਰਹੇ ਹਨ। ਇਹ ਸੀ ਹਾਲਾਤ ਜਗਤ ਦੀ ਗੁਰੂ ਜੀ ਵੇਲੇ, ਜਦੋਂ ਕਿ ਕਲਯੁਗ ਜਵਾਨੀ ਉੱਤੇ ਸੀ। ਨਿਰੰਕਾਰ ਕਰਤੇ ਨੂੰ ਜੀਵਾਂ ਨੇ ਭੁਲਾ ਦਿੱਤਾ ਸੀ। ਧਾਰਮਿਕ ਆਗੂ ਤੋਂ ਸਾਧਾਰਣ ਮਨੁੱਖ ਤੱਕ ਪਾਪਾਂ ਵਿੱਚ ਗਲਤਾਨ ਸਨ। ਨਾਰੀ ਰੂਪ ਤੇ ਮੰਦ ਵਾਸ਼ਨਾ ਦੀ ਜੁਆਲਾ ਵਿੱਚ ਸੜਦੇ ਜਗਤ ਨੂੰ ਸ਼ਾਂਤ ਕਰਨ ਵਾਸਤੇ ਗੁਰੂ ਜੀ ਦੇਸ਼ ਭਰ ਦਾ ਰਟਨ ਕਰ ਰਹੇ ਸਨ। ਇਸ ਲਗਨ ਵਿੱਚ ਉਹਨਾਂ ਨੂੰ ਨਾ ਥਕੇਵਾਂ ਪ੍ਰਤੀਤ ਹੁੰਦਾ ਸੀ ਤੇ ਨਾ ਉਪਦੇਸ਼ ਕਰਦੇ ਹੋਏ ਅੱਕਦੇ ਸਨ। ਪੁਸ਼ਕਰ ਰਾਜ ਤੋਂ ਚੱਲ ਕੇ ਮੰਜ਼ਲੋਂ ਮੰਜ਼ਲੀ ਗੁਰੂ ਜੀ ਆਬੂ ਪਹਾੜ ਤੇ ਜਾ ਪੁੱਜੇ। ਇੱਥੇ ਜੈਨੀਆਂ ਦਾ ਕੇਂਦਰੀ ਅਸਥਾਨ ਤੇ ਵੱਡਾ ਮੰਦਰ ਹੈ। ਜੈਨੀ ਸਾਧੂਆਂ ਨਾਲ ਕਈ ਦਿਨ ਚਰਚਾ ਹੁੰਦੀ ਰਹੀ। ਉਹਨਾਂ ਨੂੰ ਸੱਤਿਆ ਧਰਮ ਦਾ ਉਪਦੇਸ਼ ਦਿੱਤਾ। ਇੱਥੇ ਹੀ ਦੱਤਾਤਰੇ ਦਾ ਅਸਥਾਨ ਹੈ, ਜਿਸ ਉੱਤੇ ਕਈ ਕਰੋੜ ਰੁਪਇਆ ਖਰਚ ਆਇਆ ਹੈ। ਦੱਤਾਤਰੇ ਦੀ ਚਰਨ ਪਾਦਨਾ, ਨੀਲਕੰਠ ਮਹਾਦੇਵੀ, ਗੋਰਖ ਦੀ ਗੁਫਾ ਆਦਿਕ ਮੰਦਰਾਂ ਦੇ ਦਰਸ਼ਨ ਕੀਤੇ। ਪੁਜਾਰੀ ਤੇ ਪੰਡਤਾਂ ਨੂੰ ਉਪਦੇਸ਼ ਦਿੱਤਾ ਕਿ ਪੱਥਰ ਦੀ ਪੂਜਾ ਛੱਡੋ, ਅਕਾਲ ਪੁਰਖ ਦਾ ਸਿਮਰਨ ਕਰੋ ਤੇ ਲੋਕਾਂ ਦੀ ਸੇਵਾ ਕਰੋ। ਆਬੂ ਪਹਾੜ ਤੋਂ ਉੱਤਰ ਗੁਰੂ ਜੀ ਲਖੀ ਤੀਰਥ, ਅਚਲੇਸ਼ਵਰ ਮਹਾਦੇਵੀ ਦੇ ਮੰਦਰਾਂ ਉੱਤੇ ਪੁੱਜ ਕੇ ਸਤਨਾਮ ਦਾ ਬੀਜ ਬੀਜਦੇ ਹੋਏ ਧਾਰਾ ਨਗਰੀ ਪਹੁੰਚ ਗਏ। ਇਸ ਰਾਹ ਵਿੱਚ ਭੀਲਾਂ ਦੇ ਇਲਾਕੇ ਵੀ ਆਏ, ਜੋ ਜੰਗਲ ਵਿੱਚ ਰਹਿੰਦੇ ਤੇ ਪਸ਼ੂ ਪੰਛੀ ਮਾਰ ਕੇ ਖਾਂਦੇ ਸਨ। ਉਹਨਾਂ ਨੂੰ ਵੀ ਗੁਰੂ ਜੀ ਨੇ ਉਪਦੇਸ਼ ਦਿੱਤਾ ਤੇ ਜੀਵ ਹੱਤਿਆ ਤੋਂ ਹਟਾਇਆ। ਧਾਰਾ ਨਗਰੀ ਰਾਜੇ ਗੋਪੀ ਚੰਦ ਦੀ ਨਗਰੀ ਹੈ। ਰਾਜਾ ਗੋਪੀ ਚੰਦ ਮਹਾਜੋਗੀ ਹੋਇਆ ਹੈ। ਇੱਥੇ ਜੋਗੀਆਂ ਦਾ ਬਹੁਤ ਜ਼ੋਰ ਸੀ। ਗੁਰੂ ਜੀ ਨੇ ਇੱਥੇ ਜੋਗੀਆਂ ਨਾਲ ਚਰਚਾ ਕੀਤੀ। ਉਹਨਾਂ ਨੂੰ ਉਪਦੇਸ਼ ਦੇਣ ਵਾਸਤੇ ਇਹ ਸ਼ਬਦ ਉਚਾਰਨ ਕੀਤਾ। ਸਾਧਨ ਭੋਜਨ ਮਾਗਤ ਭਾਗੈ, ਖੁਦਿਆ ਦੁਸ਼ਟ ਜਲੈ ਦੁਖ ਆਗੈ। ਗੁਰਮਤਿ ਨਹੀਂ ਲੀਨੀ ਦੁਰਮਤਿ ਪਤ ਖੋਈ, ਗੁਰਮਤਿ ਭਗਤ ਪਾਵੈ ਜਨ ਕੋਈ। ਜੋਗੀ ਜਗਤ ਸਹਿਜ ਘਰ ਵਾਸੈ, ਏਕ ਦ੍ਰਿਸ਼ਟੀ ਏਕੋ ਕਰ ਦੇਖਿਆ, ਭੀਖਿਆ ਭਾਈ ਸ਼ਬਦ ਤ੍ਰਿਪਤਾਸੈ। ਰਹਾਉ। ਪੰਚ ਬੈਲ ਗੱਡੀਆਂ ਦੇ ਧਾਰੀ, RAM ਕਲਾ ਨਿਭੈ ਪਤ ਸਾਰੀ। ਧਰ ਟੂਟੀ ਗਾਡੋ ਸਿਰ ਭਾਰੀ, ਲੱਕਰੀ ਬਿਖਰ ਜਰੀ ਮੰਝ ਭਾਰੀ। ਗੁਰੂ ਕਾ ਸ਼ਬਦ ਵਿਚਾਰ ਜੋਗੀ, ਦੁਖ ਸੁਖ ਸਮ ਕਰਣਾ ਸੋਗ ਬਿਯੋਗੀ। ਭਗਤ ਨਾਮ ਗੁਰ ਸ਼ਬਦ ਵਿਚਾਰੀ, ਅਸਥਿਰ ਕੰਧ ਜਪੈ ਨਿਰੰਕਾਰੀ।
ਸਹਿਜ ਜੰਗੋਟਾ ਬੰਧਨ ਤੇ ਛੂਟਾ, ਕਾਮ ਕ੍ਰੋਧ ਗੁਰ ਸ਼ਬਦ ਲੂਟਾ। ਮਨ ਮੈਂ ਮੁਦਰਾ ਹਰਿ ਗੁਣ ਸਰਣਾ, ਨਾਨਕ ਰਾਮ ਭਗਤ ਜਨ ਤਰਣਾ। ਜਿਸ ਦਾ ਅਰਥ ਹੈ, ਹੇ ਜੋਗੀਓ! ਗੁਰੂ ਜੀ ਡੰਕੇ ਦੀ ਚੋਟ ਨਾਲ ਤੇ ਨਿਰਭੈ ਆਖਦੇ ਹਨ, ਜਿਹੜਾ ਜੋਗੀ ਕੱਪੜਾ, ਅੰਨ ਆਦਿਕ ਦੀ ਭਿੱਖਿਆ ਮੰਗਣ ਖਾਤਰ ਘਰ-ਘਰ ਦੌੜਿਆ ਫਿਰਦਾ ਹੈ, ਉਹ ਇਸ ਜਗਤ ਵਿੱਚ ਤਾਂ ਭੁੱਖ ਤੇ ਤ੍ਰਿਸ਼ਨਾ ਦੀ ਅੱਗ ਨਾਲ ਸੜਦਾ ਹੈ ਅਤੇ ਅਗਲੀ ਦੁਨੀਆਂ ਵਿੱਚ ਜਮ ਉਸ ਨੂੰ ਸਾੜਦੇ ਹਨ। ਸੱਚੇ ਹਰਨਾਮ ਦਾ ਉਸ ਨੇ ਸਿਮਰਨ ਨਹੀਂ ਕੀਤਾ ਹੋਇਆ ਹੁੰਦਾ। ਅਸਲ ਯੋਗ ਉਹ ਹੈ ਜਿਹੜੀ ਪਰਮਾਤਮਾ ਦੀ ਭਗਤੀ ਕਰਕੇ ਗ੍ਰਸਤ ਵਿੱਚ ਰਹਿੰਦਿਆਂ ਹੋਇਆਂ ਪਰਮਾਤਮਾ ਨਾਲ ਮੇਲ ਕੀਤਾ ਜਾਵੇ। ਜੋ ਸ਼ਾਂਤੀ ਦੇ ਘਰ ਵਸੇ ਉਹ ਜੋਗੀ ਹੈ, ਜੋ ਇੱਕ ਨਜ਼ਰ ਨਾਲ ਪਰਮਾਤਮਾ ਨੂੰ ਦੇਖੇ, ਸਾਰੇ ਜਗਤ ਨੂੰ ਪਰਮਾਤਮਾ ਰੂਪ ਸਮਝੇ। ਮਨੁੱਖ ਦੀ ਦੇਹੀ ਰੂਪੀ ਗੱਡੀ ਨੂੰ ਪੰਜ ਬੈਲ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਚੁੱਕੀ ਫਿਰਦੇ ਹਨ। ਵਾਹਿਗੁਰੂ ਦੀ ਸ਼ਕਤੀ ਨਾਲ ਸਾਰਾ ਕਾਰਜ ਹੋ ਰਿਹਾ ਹੈ। ਜਦੋਂ ਪ੍ਰਾਣਾਂ ਦਾ ਧੁਰਾ ਟੁੱਟ ਜਾਂਦਾ ਹੈ, ਭਾਵ ਪ੍ਰਾਣ ਤਨ ਛੱਡ ਜਾਂਦੇ ਹਨ, ਤਾਂ ਇਹ ਦੇਹ ਇੱਕ ਲੋਥ ਬਣ ਜਾਂਦੀ ਹੈ। ਇਹ ਦੇਹੀ ਰੂਪੀ ਗੱਡੀ ਲੱਕੜ ਹੋ ਕੇ ਟੁੱਟ ਜਾਂਦੀ ਹੈ, ਭਾਵ ਤੱਤਾਂ ਵਿੱਚ ਮਿਲ ਜਾਂਦੇ ਹਨ। ਗੁਰੂ ਜੀ ਤੈਨੂੰ ਚੰਗਾ ਰਸਤਾ ਦੱਸਦੇ ਹਨ। ਹੇ ਜੋਗੀ, ਸਭ ਤਪ ਸਿੱਧੀ ਦੇ ਪਖੰਡ ਛੱਡ ਕੇ ਗੁਰੂ ਕੋਲੋਂ ਸਿੱਖਿਆ ਹਾਸਲ ਕਰ, ਫਿਰ ਉਸ ਉੱਤੇ ਵਿਚਾਰ ਕਰ, ਦੁੱਖ ਤੇ ਸੁੱਖ ਨੂੰ ਇੱਕੋ ਜਿਹਾ ਜਾਣ। ਜਦੋਂ ਗੁਰੂ ਦੇ ਉਪਦੇਸ਼ ਨੂੰ ਵਿਚਾਰ ਕੇ ਪਰਮਾਤਮਾ ਦੀ ਭਗਤੀ ਕਰੇਂਗਾ ਤਾਂ ਖੁਦ ਪਰਮਾਤਮਾ ਦਾ ਰੂਪ ਹੋ ਜਾਵੇਂਗਾ। ਜੋ ਜੋਗੀ ਗਿਆਨ ਦਾ ਜਗੋਟਾ ਪਹਿਨਦੇ ਹਨ, ਉਹ ਜੋਗੀ 84 ਦੇ ਚੱਕਰ ਤੋਂ ਸੁਤੰਤਰ ਹੋ ਜਾਂਦੇ ਹਨ। ਗੁਰੂ ਦੇ ਉਪਦੇਸ਼ ਨੇ ਉਸ ਦੇ ਤਨ ਮਨ ਵਿੱਚੋਂ ਪੰਜਾਂ ਚੋਰਾਂ ਨੂੰ ਕੱਢ ਦਿੱਤਾ ਹੈ। ਗੁਰੂ ਦਾ ਆਸਰਾ ਮੁੰਦਰਾਂ ਹਨ, ਪਰਮਾਤਮਾ ਦੀ ਭਗਤੀ ਉਸ ਨੂੰ ਤਾਰ ਰਹੀ ਹੈ। ਐਸਾ ਜੋਗ ਕਮਾਓ। ਐਵੇਂ ਮੂਰਖਾਂ ਵਾਂਗ ਸਾਂਗ ਉਤਾਰ ਕੇ ਘਰ-ਘਰ ਮੰਗਦੇ ਫਿਰਨ ਦਾ ਨਾਮ ਕੋਈ ਜੋਗ ਨਹੀਂ। ਇਹ ਸੁਣ ਕੇ ਜੋਗੀ ਸ਼ਾਂਤ ਹੋ ਗਏ। ਨਿਰੰਕਾਰ ਦਾ ਸਿਮਰਨ ਦਾ ਉਹਨਾਂ ਬਚਨ ਦਿੱਤਾ। ਕੁਝ ਚਿਰ ਉਸ ਅਸਥਾਨ ਉੱਤੇ ਰਹਿ ਕੇ ਗੁਰੂ ਜੀ ਅੱਗੇ ਤੁਰ ਪਏ। ਦੇਵਗੜ੍ਹ, ਲੋਧਪੁਰ, ਪਟਨ, ਅਹਿਮਦਨਗਰ, ਬਾਂਸਵਾੜਾ ਤੋਂ ਮਹਾਨਦੀ ਟੱਪ ਕੇ ਪਾਪੀ ਜਿਉੜਿਆਂ ਨੂੰ ਤਾਰਦੇ ਹੋਏ ਗੁਰੂ ਜੀ ਉਜੈਨ ਨਗਰੀ ਆ ਪਹੁੰਚੇ। ਉਜੈਨ ਹਿੰਦੂਆਂ ਦਾ ਵੱਡਾ ਤੀਰਥ ਹੈ। ਮਹਾਕਾਲ ਦਾ ਤੇ ਸ਼ਿਵਲਿੰਗ ਜੋਤੀ ਦੇ ਪੁਰਾਣੇ ਮੰਦਰ ਹਨ। ਉਜੈਨ ਪੁਰਾਣਾ ਇਤਿਹਾਸਿਕ ਸ਼ਹਿਰ ਹੈ। ਇਸੇ ਸ਼ਹਿਰ ਦਾ ਮਹਾਰਾਜਾ ਬਿਕਰਮਜੀਤ ਸੀ, ਜਿਸ ਦਾ ਸਾਮੰਤ ਚੱਲਦਾ ਹੈ। ਇੱਥੇ ਬੈਰਾਗੀ ਗੁਸਾਈਆਂ ਦੇ ਬਹੁਤ ਵੱਡੇ ਮੱਠ ਹਨ। ਗੁਰੂ ਜੀ ਦਾ ਨਿਰਾਲਾ ਬਾਣਾ ਦੇਖ ਕੇ ਲੋਕ ਬੜੇ ਹੈਰਾਨ ਹੋਏ ਤੇ ਗੁਰੂ ਜੀ ਕੋਲ ਬੈਠ ਕੇ ਸੱਤਿਆ ਧਰਮ ਦਾ ਉਪਦੇਸ਼ ਸੁਣਨ ਲੱਗੇ। ਉਜੈਨ ਦੇ ਚੌਗਿਰਦੇ ਦੇ ਸਾਰੇ ਮੰਦਰ ਵਿੱਚ ਗਏ। ਬੈਰਾਗੀਆਂ ਨੂੰ ਗੁਰਮਤਿ ਅਨੁਸਾਰ ਵੈਰਾਗ ਦੇ ਲੱਛਣ ਸਮਝਾਏ। ਉਜੈਨ ਤੋਂ ਗੁਰੂ ਜੀ ਧੁਰ ਦੱਖਣ ਵੱਲ ਨੂੰ ਮੁੜ ਪਏ। ਇੰਦੌਰ ਤੋਂ ਹੋ ਕੇ ਮਹਾਰਾਸ਼ਟਰ ਦੇ ਵਿੱਚ ਦੀ ਗੋਡੇ ਦੇ ਨਰਸਿੰਘਪੁਰੇ ਪਹੁੰਚ ਗਏ। ਨਰਸਿੰਘਪੁਰੇ ਦੇ ਰਾਜੇ ਦਾ ਪੁੱਤਰ ਮਰ ਗਿਆ ਸੀ। ਉਸ ਦੇ ਸੋਗ ਵਿੱਚ ਸਾਰਾ ਸ਼ਹਿਰ ਰੋ ਰਿਹਾ ਸੀ। ਗੁਰੂ ਨਾਨਕ ਦੇਵ ਜੀ ਨੇ ਸ੍ਰੀ ਰਾਗ ਵਿੱਚ ਪਹਿਲੇ ਪਹਿਰ ਰਹਿ ਕੇ ਵਣਜਾਰਿਆ ਮਿੱਤਰਾ ਸ਼ਬਦ ਉਚਾਰਨ ਕੀਤਾ। ਇੱਥੇ ਵਣਜਾਰੇ ਸਿੱਖ ਰਹਿੰਦੇ ਸਨ। ਉਹਨਾਂ ਨੇ ਧਰਮਸ਼ਾਲਾ ਬਣਵਾਈ। ਇਸ ਤੋਂ ਅੱਗੇ ਘਣੇ ਜੰਗਲ ਆ ਗਏ। ਜੰਗਲਾਂ ਦਾ ਹਨੇਰਾ, ਸ਼ੇਰ, ਬਘਿਆੜ ਤੇ ਬਾਂਦਰਾਂ ਨੂੰ ਦੇਖ ਕੇ ਭਾਈ ਮਰਦਾਨਾ ਜੀ ਡਰ ਗਏ। ਉਹ ਕਹਿਣ ਲੱਗੇ, ਗੁਰੂ ਜੀ ਕਿੱਧਰ ਨੂੰ ਚੱਲੇ ਜੇ? ਗੁਰੂ ਜੀ ਨੇ ਆਖਿਆ, ਮਰਦਾਨਿਆ ਦੇਖ ਰੰਗ ਕਰਤਾਰ ਦੇ, ਇਹ ਉਹ ਦੇਸ਼ ਹੈ ਜਿੱਥੇ ਸ਼੍ਰੀ ਰਾਮਚੰਦਰ ਜੀ ਫਿਰਦੇ ਰਹੇ ਹਨ। ਇਸ ਤੋਂ ਵੀ ਦੂਰ ਇੱਕ ਰਾਜੇ ਦੀ ਰੂਹ ਦਰਸ਼ਨਾਂ ਵਾਸਤੇ ਤੜਪ ਰਹੀ ਹੈ, ਉਧਰ ਚੱਲਣਾ ਹੈ, ਘਬਰਾ ਨਾ, ਤੈਨੂੰ ਦੁੱਖ ਨਹੀਂ ਹੁੰਦਾ। ਮਹਾਨਦੀ, ਕ੍ਰਿਸ਼ਨ ਤੇ ਤੁੰਗਭਦਰਾ ਦੀਆਂ ਨਦੀਆਂ ਨੂੰ ਪਾਰ ਕਰਕੇ ਗੁਰੂ ਜੀ ਰਾਮ ਟੇਕਰੀ ਜਾ ਪੁੱਜੇ। ਉਸ ਤੋਂ ਅੱਗੇ ਰਾਜੇ ਅਮਰੀਕ ਦੀ ਯੱਗ ਵਾਲੀ ਥਾਂ ਗਏ। ਇੱਥੇ ਹੀ ਸੰਤਾਂ ਸਾਧਾਂ ਨੂੰ ਉਪਦੇਸ਼ ਦਿੱਤਾ। ਤੁੰਗਭਦਰਾ ਦਰਿਆ ਦੇ ਕਿਨਾਰੇ ਕਰਨੂਰ ਸ਼ਹਿਰ ਹੈ। ਇਹ ਸ਼ਹਿਰ ਬਹੁਤ ਪੁਰਾਣਾ ਹੈ। ਇੱਥੋਂ ਦੇ ਲੋਕਾਂ ਨੂੰ ਗਣੇਸ਼ ਦੀ ਪੂਜਾ ਤੋਂ ਹਟਾ ਕੇ ਵਾਹਿਗੁਰੂ ਸਿਮਰਨ ਵੱਲ ਲਾਇਆ। ਇਸ ਤੋਂ ਅੱਗੇ ਗੁਰੂ ਜੀ ਕਰੇਲ ਸ਼ਹਿਰ ਵੱਲ ਤੁਰ ਪਏ। ਕਰੇਲ ਸ਼ਹਿਰ ਵਿੱਚ ਇਸਤਰੀ ਦਾ ਰਾਜ ਸੀ। ਪੁਰਾਤਨ ਕਥਾ ਅਨੁਸਾਰ ਇਹ ਵੀ ਖਿਆਲ ਹੈ ਕਿ ਇਹ ਇਲਾਕਾ ਰਾਵਣ ਨੇ ਫਤਿਹ ਕਰਕੇ ਆਪਣੀ ਭੈਣ ਸ਼ਰੂਪਨਖਾ ਨੂੰ ਦਿੱਤਾ ਹੋਇਆ ਸੀ। ਪਿਛਲੇ ਰਿਵਾਜ ਅਨੁਸਾਰ ਅਜੇ ਵੀ ਉੱਥੇ ਇਸਤਰੀ ਰਾਜ ਕਰ ਰਹੀ ਸੀ। ਇਸੇ ਸ਼ਹਿਰ ਵਿੱਚ ਹੀ ਗੁਰੂ ਜੀ ਨੂੰ ਮਾਣਕ ਸਿੱਧ ਮਿਲਿਆ। ਮਾਣਕ ਸਿੱਧ ਪਹਿਲਾਂ ਸਤਿਗੁਰੂ ਜੀ ਦਾ ਦਰਸ਼ਨ ਕਰਕੇ ਨਿਹਾਲ ਹੋ ਚੁੱਕਾ ਸੀ। ਉਸ ਇਲਾਕੇ ਵਿੱਚ ਉਹ ਸਤਿਨਾਮ ਦਾ ਪ੍ਰਚਾਰ ਕਰ ਰਿਹਾ ਸੀ। ਉਸ ਨੇ ਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ। ਲੋਕਾਂ ਨੂੰ ਪ੍ਰਚਾਰ ਕਰਦੇ ਹੋਏ ਵੈਲੂਰ ਤੇ ਪਾਂਡੀਚੇਰੀ ਵਿੱਚੋਂ ਹੋ ਕੇ ਫਿਰਦੇ ਫਿਰਾਂਦੇ ਰਾਮੇਸ਼ਵਰ ਪਹੁੰਚ ਗਏ। ਉਜੈਨ ਤੋਂ ਰਾਮੇਸ਼ਵਰ ਤੱਕ ਇੱਕ ਪ੍ਰਚਾਰ ਫੇਰੀ ਦੱਖਣ ਹਿੰਦ ਦੀ ਬਹੁਤ ਲੰਮੇਰੇ ਸਫ਼ਰ ਵਾਲੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਹੀ ਸ਼ਕਤੀ ਸੀ ਕਿ ਇੰਨਾ ਲੰਮਾ ਪੰਧ ਕਰਕੇ ਪ੍ਰਚਾਰ ਕੀਤਾ। ਗੁਰੂ ਜੀ ਤੋਂ ਪਹਿਲਾਂ ਬੁੱਧ ਮਤ ਦੇ ਭਿਕਸ਼ੂ ਫਿਰੇ ਸਨ, ਪਰ ਉਹ ਵੀ ਦੇਸ਼ ਦੇ ਇੱਕ ਹਿੱਸੇ ਵਿੱਚ ਹੀ ਪੁੱਜੇ ਸਨ। ਸਾਰੇ ਭਾਰਤ ਦਾ ਰਟਨ ਪ੍ਰਚਾਰ ਕਿਸੇ ਨੇ ਨਹੀਂ ਕੀਤਾ। ਧੰਨ ਹੈ ਮੇਰਾ ਸਤਿਗੁਰੂ ਨਾਨਕ ਦੇਵ ਜੀ।